ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਅੱਠ ਲੱਖ ਪੰਜਾਹ ਹਜ਼ਾਰ ਡਰੱਗ ਮਨੀ, ਇੱਕ ਸੌ ਸੱਠ ਗ੍ਰਾਮ ਹੈਰੋਇਨ, ਦੋ ਤੀਹ ਬੋਰ ਪਿਸਟਲ, ਇੱਕ ਆਈ ਟੈਨ ਗੱਡੀ, ਚਾਰ ਮੋਬਾਈਲ ਫੋਨ ਅਤੇ ਇੱਕ ਮੋਟਰਸਾਈਕਲ ਦੇ ਸਮੇਤ ਪੰਜ ਗ੍ਰਿਫਤਾਰ।
ਬਿਲਕੁਲ ਜੀ, ਮੈਂ ਇਹੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਜਿਹੜਾ ਸੁਖਚੈਨ ਹੈ, ਇਹ ਕਿੰਗ ਪਿੰਨ ਹੈ, ਤੇ ਬਿਲਕੁਲ ਜੀ, ਮੈਂ ਇਹੀ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਜਿਹੜਾ ਸੁਖਚੈਨ ਹੈ, ਇਹ ਕਿੰਗ ਪਿੰਨ ਹੈ ਤੇ ਵੱਡੇ ਲੈਵਲ ਤੇ ਜੋ ਹੈ ਸਮਗਲਿੰਗ ਦਾ ਕੰਮ ਕਰਦਾ ਹੈ, ਤੇ ਇਸੇ ਦੇ ਤਹਿਤ ਹੀ ਜਿਹੜਾ ਹੈ ਸਾਡੇ ਕੋਲ ਇਨਫੋਰਮੇਸ਼ਨ ਸੀ ਤੇ ਇਹ ਸਾਰਾ ਜਿਹੜਾ ਹੈ ਆਪਰੇਸ਼ਨ ਜਿਹੜਾ ਹੈਗਾ ਇਹ ਕਾਮਯਾਬ ਹੋਇਆ ਤੇ ਅਸੀਂ ਇਹਨਾਂ ਨੂੰ ਫੜਨ 'ਚ ਕਾਮਯਾਬ
ਹਰਪਾਲ ਸਿੰਘ ਪੰਗੂ ਦੀ ਵਿਸ਼ੇਸ਼ ਰਿਪੋਰਟ।
ਸਰ,
ਹੋਏ।
ਇਹਦੇ ਸਰ ਅਹ, ਬਾਕੀ ਥਾਣਿਆਂ ਦੇ ਵਿੱਚ ਵੀ?
ਕਾਫੀ ਵੱਡੀ ਅਮਾਉਂਟ ਜਿਹੜੀ ਅੱਠ ਲੱਖ ਪੰਜਾਹ ਹਜ਼ਾਰ ਫੜੀ ਹੈ ਮੌਕੇ ਤੇ ਜਿਹੜੀ ਡਰੱਗ ਮਨੀ, ਹੈਰੋਇਨ ਦੀ ਮਾਤਰਾ ਕਾਫੀ ਘੱਟ ਹੈ।
ਜੀ ਜੀ ਜੀ
ਕਿਤੇ ਲੱਗਦਾ ਕਿ ਛੁਪਾਈ ਹੋਵੇ ਹੈਰੋਇਨ?
ਜੀ ਉਹ ਸਾਰੀ ਉਹ ਸਾਰੀ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਚੱਲਦੀ ਹੈ ਤੇ ਸਾਨੂੰ ਅਸੀਂ ਅੱਜ ਰਿਮਾਂਡ ਵੀ ਲਿਆ ਇਹਨਾਂ ਦਾ ਦੋਸ਼ੀਆਂ ਦਾ, ਤੇ ਸਾਨੂੰ ਸੱਤ ਦਿਨ ਦਾ ਰਿਮਾਂਡ ਵੀ ਮਿਲਿਆ। ਅਸੀਂ ਪੁਰਜ਼ੋਰ ਜਿਹੜਾ ਹੈਗਾ ਆਰਗੂਮੈਂਟਸ ਦੇ ਨਾਲ, ਕਿਉਂਕਿ ਇਹ ਵੱਡੇ ਸਮਗਲਰ ਜਿਵੇਂ ਸੁਖਚੈਨ ਦੇ ਖਿਲਾਫ ਪਰਚਿਆਂ ਦੇ ਦਰਜ ਹੋਣਾ ਤੇ ਡਰੱਗ ਮਨੀ ਦਾ ਜਿਹੜਾ ਹੈ ਉਹ ਰਿਕਵਰੀ ਹੋਣਾ, ਇਹ ਸਾਰੀਆਂ ਚੀਜ਼ਾਂ ਅਸੀਂ ਦੱਸੀਆਂ ਨੇ ਤੇ ਅੱਗੇ ਫਰਦਰ ਇਹ ਕਿਸ ਤਰੀਕੇ ਨਾਲ ਇਹ ਨੈਟਵਰਕ ਜਿਹੜਾ ਆਪਣਾ ਚਲਾਉਂਦੇ ਸੀ, ਉਹਦੇ ਬਾਰੇ ਅਸੀਂ ਸਾਰੀ ਇੰਟਰੋਗੇਸ਼ਨ ਕਰਨੀ ਹੈ।
ਇਹਦਾ ਸਰ ਰਿਕਾਰਡ ਆ ਇਹਦਾ ਸਰ
ਇਸ ਕਰਕੇ ਅਸੀਂ ਜਿਹੜਾ ਹੈ ਇਹ ਇਹ ਰਿਮਾਂਡ ਜਿਹੜਾ ਹੈ ਸਾਨੂੰ ਮਿਲਿਆ।
ਇਹਦਾ ਰਿਕਾਰਡ ਸਰ ਅਜੇ ਤੁਸੀਂ ਜਿਹੜੇ ਪਰਚੇ ਦੱਸੇ ਨੇ, ਅਜੇ ਦੋ ਹੀ ਦੱਸੇ ਨੇ।
ਜੀ ਜੀ ਜੀ
ਅਜੇ ਅਹ, ਪੂਰੇ ਪੰਜਾਬ ਦੇ ਵਿੱਚੋਂ ਜਾਂ ਐਨਸੀਬੀ ਦੇ ਨਾਲ ਟਾਈ ਅਪ ਕਰ ਲਿਆ, ਕਿਉਂਕਿ ਅਜੇ ਹੋਰ ਵੀ ਰਿਕਾਰਡ ਦੇ।
ਜੀ ਅਸ ਜੀ ਬਿਲਕੁਲ ਜੀ, ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ। ਅਸੀਂ ਜਿਹੜਾ ਹੈ ਐਨਸੀਬੀ ਦਾ ਜਿਹੜਾ ਇਹ ਐਫ ਆਈ ਆਰ ਇਹਦੀ ਡਿਟੇਲਸ ਲੈ ਰਹੇ ਹਾਂ ਕਿ ਇਹਦੇ ਵਿੱਚ ਅਸਲ ਦੇ ਵਿੱਚ ਜੋ ਹੈ ਕਿੰਨੇ ਦੋਸ਼ੀ ਸੀ, ਇਹਦੇ ਨਾਲ ਹੋਰ ਕਿੰਨੇ ਵਿਅਕਤੀ ਸਨ।
ਓਕੇ,
ਇਸੇ ਤਰੀਕੇ ਨਾਲ ਜਿਹੜੇ ਹੋਰ ਜਿਹੜੇ ਇਹਦੇ ਕੇਸਿਸ ਨੇ, ਅਸੀਂ ਉਹਨਾਂ ਨੂੰ ਵੀ ਕਢਵਾ ਰਹੇ ਹਾਂ।
ਸਰ, ਰਿਮਾਂਡ ਜਿਹੜਾ ਪੰਜੇ ਆਰੋਪੀਆਂ ਦਾ ਸੱਤ ਦਿਨ ਦਾ ਮਿਲਿਆ ਕਿ
ਕਿਉਂਕਿ ਬਹੁਤ ਸਾਰੇ ਕੇਸ ਜਿਹੜੇ
ਸੱਤ ਦਿਨ ਦਾ ਨਹੀਂ ਨਹੀਂ ਇਹਨੇ ਸੱਤ ਦਿਨ ਦਾ ਮਿਲ ਗਿਆ।
ਸਿਰਫ ਸੁਖ ਅਹ ਸੁਖਚੈਨ?
ਸਰ, ਜਿਹੜੇ ਪਰਸੋਂ ਤਿੰਨ ਮੈਂਬਰ ਫੜੇ ਸਨ ਜਿਹੜੇ, ਉਹ ਵੀ ਪਾਕਿਸਤਾਨ ਰਿਲੇਟਡ ਸਨ ਤੇ ਉਹਨਾਂ ਨਾਲ ਲਿੰਕ ਨਹੀਂ ਕੋਈ?
ਅਜੇ ਤੱਕ ਕੋਈ ਨਹੀਂ ਆਈ, ਬਟ ਇਨਵੈਸਟੀਗੇਸ਼ਨ ਜਿਹੜੀ ਉਹ ਚੱਲ ਰਹੀ ਹੈ। ਅਸੀਂ ਹਰੇਕ ਪਹਿਲੂ ਤੋਂ ਜਿਹੜੀ ਹੈ ਇਹਦੀ ਜਾਂਚ ਕਰਾਂਗੇ।
ਸਰ ਪਾਕਿਸਤਾਨ ਦੇ ਨਾਲ
ਸਰ, ਕਿੰਨਾ ਕਾਮਯਾਬੀ ਸਮਝਦੇ ਹੋ? ਕਿਉਂਕਿ ਬਾਰਡਰ ਬੈਲਟ ਤੇ ਵੱਡਾ ਨੈਕਸਸ ਹੈ ਉੱਥੇ, ਮਤਲਬ ਇਸ ਤਰ੍ਹਾਂ ਦੀ ਰਿਕਵਰੀ ਹੋਣਾ, ਪੈਸੇ ਵੀ ਹੋਣਾ, ਹੈਰੋਇਨ ਹੋਣਾ, ਕਿੰਨਾ ਕੁ
ਦੇਖੋ ਜੀ, ਇਹ ਇਸ ਇਸ ਕਾਮਯਾਬੀ ਤੋਂ ਇੱਕ ਗੱਲ ਸਪਸ਼ਟ ਹੈ ਕਿ ਇਹ ਜਿਹੜੀ ਚੀਜ਼ ਹੈਗੀ ਹੈ ਬੜੇ ਮਤਲਬ ਅਜੇ ਵੀ ਚੱਲ ਰਹੀ ਹੈ ਤੇ ਇਹ ਜਿਹੜਾ ਨੈਕਸਸ ਹੈ ਇਹਨੂੰ ਤੋੜਨ ਦੇ ਵਿੱਚ ਅਸੀਂ ਜਿੰਨਾ ਕੁ ਵੀ ਅਸੀਂ ਕਾਮਯਾਬ ਹੋਏ ਹਾਂ, ਅਸੀਂ ਹੋਰ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜਾ ਨੈਕਸਸ ਹੈ ਇਹ ਤੋੜੀਏ।
ਸਰ ਜਿਹੜੇ ਪਾਕਿਸਤਾਨ ਦੇ
ਇੰਪੈਕਟ ਘਟੇਗਾ ਜੀ ਡਰੱਗਸ ਦਾ ਇਸ ਇਸ ਤਰ੍ਹਾਂ ਦੇ ਜਿਹੜੇ?
ਜੀ ਬਿਲਕੁਲ ਜੀ, ਜਦੋਂ ਵੀ ਤੁਸੀਂ ਇਸ ਤਰੀਕੇ ਦਾ ਆਪਰੇਸ਼ਨ ਕਰਦੇ ਹੋ ਤੇ ਨਸ਼ਾ ਤਸਕਰ ਫੜੇ ਜਾਂਦੇ ਆ ਤੇ ਇੰਪੈਕਟ ਬਿਲਕੁਲ ਇਹਨਾਂ ਨੂੰ ਹਿੱਟ ਕਰਦਾ ਜੀ। ਇਹਨਾਂ ਦੀ ਫਾਈਨੈਂਸ਼ੀਅਲ, ਇਹਨਾਂ ਦੀ ਜੋ ਵਰਕਿੰਗ ਹੈ ਉਸ ਤੇ ਜ਼ਰੂਰ ਇਹ ਹਿੱਟ ਕਰਦਾ।
ਸਰ ਪਾਕਿਸਤਾਨ ਦੇ ਇੱਕ ਮਿੰਟ, ਜਿਹੜੇ ਪਾਕਿਸਤਾਨ ਦੇ ਸਰ ਇੱਕ ਮਿੰਟ, ਜਿਹੜੇ ਪਾਕਿਸਤਾਨ ਨਾਲ ਅੱਜ ਕੱਲ੍ਹ ਤੇ ਜਿਹੜੀ ਡਰੋਨ ਤੋਂ ਆਉਂਦੀ ਹੈਰੋਇਨ, ਹਰ ਬੰਦੇ ਅਹ, ਹਰ ਐਫ ਆਈ ਆਰ ਦੇ ਵਿੱਚ ਦੇਖਿਆ ਜਾਂਦਾ ਪਾਕਿਸਤਾਨ ਨਾਲ ਲਿੰਕ ਹੁੰਦੇ ਨੇ, ਬਟ ਜਿਵੇਂ ਜਿੰਨੀ ਕੁ ਇਹਦੀ ਬੈਕਗ੍ਰਾਉਂਡ ਪਤਾ ਲੱਗ ਰਹੀ ਹੈ, ਕਿਉਂਕਿ ਕੋਈ ਹੁੰਦੇ ਕਿ ਕੋਈ ਉਧਰ ਛੋਟੇ ਸਮਗਲਰ ਨਾਲ ਲਿੰਕ ਅਪ ਹੁੰਦਾ ਜੀ, ਕੋਈ ਹੁੰਦੇ ਕਿ ਪ੍ਰੋਪਰ ਉੱਥੇ ਇੱਕ ਨੈਕਸਸ ਚਲਾਉਂਦੇ ਨੇ ਜਿਹੜੇ ਬਾਹਰ ਲਿੰਕਡ ਹੁੰਦੇ ਨੇ।
ਸਰ, ਜਿਹੜੇ ਚਾਰ ਮੋਬਾਈਲ ਫੋਨ ਫੜੇ, ਉਹਦੇ ਤੋਂ ਕੋਈ ਇਨਪੁਟ?
ਇਹਦੀ ਜਿਹੜੀ ਇਹ ਜਿਹੜਾ ਇਹ ਮੁੰਡਾ ਸੁਖਚੈਨ ਆ, ਇਹਦੀ ਕਿਸ ਲੈਵਲ ਤੇ ਭੂਮਿਕਾ, ਕਿਸ ਲੈਵਲ ਤੇ ਉਹਨਾਂ ਨਾਲ ਜੁੜਿਆ ਸੀਗਾ, ਕਿ ਇਕੱਲਾ ਇੱਥੇ ਨੈਟਵਰਕ ਸੀ ਜਾਂ ਅਹ, ਜਿਹੜੇ ਬਾਰਡਰ ਤੇ ਹੋਰ ਜਗ੍ਹਾ ਵੀ ਉਹਦਾ ਨੈਟਵਰਕ ਸੀ, ਜਾਂ ਪਾਕਿਸਤਾਨ ਜਿਹੜੇ ਕਿੰਗ ਪਿਨ ਸੀ, ਉਹਨਾਂ ਬਾਰੇ ਕੋਈ ਜਾਣਕਾਰੀ ਸਰ?
ਦੇਖੋ ਜੀ, ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿਉਂਕਿ ਅਸੀਂ ਕੁਝ ਨਾਂ ਜਿਹੜੇ ਹੈ ਉਹਦੇ ਅਜੇ ਰਿਵੀਲ ਨਹੀਂ ਕਰ ਸਕਦੇ, ਬਟ ਅਸੀਂ ਇਹ ਕਹਿ ਸਕਦੇ ਹਾਂ ਕਿ ਇੱਕ ਵੱਡੇ ਲੈਵਲ ਤੇ ਸਮਗਲਿੰਗ ਦਾ ਇੱਕ ਪਾਰਟ ਹੈ ਤੇ ਇਹ ਜਿਹੜਾ ਸੁਖਚੈਨ ਹੈ, ਕਿਉਂਕਿ ਇਹਦੇ ਖਿਲਾਫ ਪਹਿਲਾਂ ਵੀ ਕ੍ਰਿਮੀਨਲ ਕੇਸਿਸ ਤੇ ਐਨਸੀਬੀ ਵੱਲੋਂ ਵੀ ਇਹਨੂੰ ਜਿਹੜਾ ਪਰਚੇ 'ਚ ਰੱਖਿਆ ਗਿਆ, ਇਸ ਤੇ ਪਰਚਾ ਹੋਇਆ, ਉਹ ਚੀਜ਼ ਇਹ ਦਿਖਾਉਂਦੀ ਹੈ ਕਿ ਇੱਕ ਮਤਲਬ ਇਹਦੀ ਜਿਹੜੀ ਮੂਵਮੈਂਟ ਸੀ, ਉਹ ਬਾਰਡਰ ਬੈਲਟ ਦੇ ਵਿੱਚ ਕਾਫੀ ਚਿਰ ਤੋਂ ਸੀ।
ਸਰ, ਕੋਈ ਮੋਬਾਈਲ ਜਿਹੜੇ ਚਾਰ ਬਰਾਮਦ ਉਸ ਤੋਂ ਕੋਈ ਲੀਡ?
ਜੀ ਬਿਲਕੁਲ ਜੀ, ਉਸ ਉਹਨਾਂ ਤੋਂ ਅਸੀਂ ਪੂਰਾ ਜਿਹੜਾ ਉਹਨਾਂ ਦਾ ਜਿਹੜਾ ਹੈ ਐਨਾਲਿਸਿਸ ਕਰਕੇ ਤੇ ਉਹਨਾਂ ਤੋਂ ਜੋ ਵੀ ਜਾਣਕਾਰੀ ਮਿਲਦੀ ਹੈ, ਉਸ ਦੇ ਫਰਦਰ ਜਿਹੜੇ ਆ ਲਵਾਂਗੇ।
ਦਾਊਕੇ ਪਿੰਡ ਸਰ, ਤੁਸੀਂ ਵੈਸੇ ਵਿਜ਼ਿਟ ਕਰਕੇ ਆਏ ਹੋ ਦਾਊਕੇ ਪਿੰਡ?
ਜੀ, ਮੈਂ ਵਿਜ਼ਿਟ ਕੀਤਾ ਹੋਇਆ ਬਿਲਕੁਲ ਬਾਰਡਰ ਤੇ।
ਦਾਊਕੇ ਚਿਕਨ ਨੈਕ ਪਿੰਡ ਹੈ ਜੀ, ਬਿਲਕੁਲ ਉੱਥੇ ਉਹਨਾਂ ਦੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਾਰਡਰ ਤੇ ਪਿੰਡ ਹੈ ਤੇ ਪਿੰਡ ਦਾਊਕੇ ਜੋ ਹੈ ਉਹ ਸਮਗਲਿੰਗ ਵਾਸਤੇ ਇੱਕ ਬਦਨਾਮ ਪਿੰਡ ਹੈ। ਅ, ਗਾਹੇ ਬਗਾਹੇ ਵੀ ਲੋਕ ਮਿ- ਮਿਲਦੇ ਰਹਿੰਦੇ ਆ ਔਰ ਜ਼ਰੂਰ ਉਹ ਕੋਈ ਨਾ ਕੋਈ ਸ਼ਿਕਾਇਤ ਵੀ ਕਰਦੇ ਰਹਿੰਦੇ ਆ।
ਇਹ ਸਰ ਉੱਥੋਂ ਹੀ ਉੱਥੋਂ ਹੀ ਉਹਨਾਂ ਦੇ ਸੰਪਰਕ ਚ ਆਇਆ ਸਰ, ਜਾਂ ਅਹ, ਕਦੋਂ ਦਾ ਕੰਮ ਕਰ ਰਿਹਾ
ਠੀਕ ਹੈ ਜੀ, thank you.
ਇਹ ਸਾਰੀ ਸਾਰੀ ਇੰਟਰੋਗੇਸ਼ਨ ਜਿਹੜੀ ਹੈ ਉਹ।
ਸੀ ਇਹ ਲੱਗਾ?